ਆਸ ਹੈ ਸਾਨੂੰ ਆਮ ਆਦਮੀ ਪਾਰਟੀ ਨੂੰ ਵੀ ਵੱਡੀ ਲੀਡ ਤੇ 13 ਦੀਆਂ 13 ਸੀਟਾਂ ਜਿੱਤਾਂਗੇ ਜੀ।
ਕਿ ਆਮ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਆਮ ਲੋਕਾਂ ਨੂੰ ਅੱਗੇ ਲੈ ਕੇ ਆਇਆ ਜਾਊਗਾ, ਪਰ ਹੁਣ ਲੋਕ ਕਮੈਂਟ ਕਰ ਰਹੇ ਨੇ, ਬਹੁਤ ਸਾਰੇ ਪੋਸਟਾਂ ਪਾ ਰਹੇ ਨੇ ਕਿ ਆਮ ਆਦਮੀ ਪਾਰਟੀ ਟਿਕਟਾਂ ਹੁਣ ਖਾਸ ਬੰਦਿਆਂ ਨੂੰ ਦੇਣ ਲੱਗ ਗਈ।
ਬਲਵੀਰ ਜੀ ਆਮ ਘਰ ਤੋਂ ਨੇ, ਕਰਮਜੀਤ ਅਨਮੋਲ ਜੀ ਆਮ ਘਰ ਤੋਂ ਨੇ, ਲਾਲਜੀਤ ਭੁੱਲਰ ਜੀ ਆਮ ਘਰ ਤੋਂ ਨੇ, ਕੁਲਦੀਪ ਧਾਲੀਵਾਲ ਜੀ ਆਮ ਘਰ ਤੋਂ ਨੇ।
ਡਾਕਟਰ ਬਲਵੀਰ ਸਿੰਘ ਜੀ ਹੁਣ ਮੰਤਰੀ ਨੇ ਜੀ, ਆਮ ਤਾਂ ਰਹੇ ਨਹੀਂ, ਖਾਸ ਹੋ ਗਏ ਨੇ ਜੀ। ਤੇ ਕਰਮਜੀਤ ਅਨਮੋਲ ਖਾਸ ਹੈ ਜੀ, ਆਮ ਬੰਦੇ ਨੂੰ ਤਾਂ ਮਿਲਦੇ ਵੀ ਨਹੀਂ, ਫੋਟੋਆਂ ਖਿਚਾਉਣ ਲਈ ਲਾਈਨਾਂ ਲੱਗੀਆਂ ਰਹਿੰਦੀਆਂ ਨੇ। ਜਿਹੜੇ ਚੁਣਵੇਂ ਨੁਮਾਇੰਦੇ ਸੀਗੇ, ਵਿਧਾਇਕ ਬਣੇ ਨੇ, ਫਿਰ ਮੰਤਰੀ ਬਣੇ ਨੇ, ਉਹਨਾਂ ਨੂੰ ਇਹ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਹੋਰ ਕੋਈ ਇੱਥੇ ਲਾਇਕ ਲੀਡਰ ਹੀ ਨਹੀਂ ਸੀਗਾ, ਲਾਇਕ ਚੋਣ ਲੜਨ ਦੇ ਆਗੂ ਹੀ ਨਹੀਂ ਸੀਗਾ ਆਮ ਆਦਮੀ ਪਾਰਟੀ ਕੋਲ।
ਇਹ ਸਾਰੀਆਂ ਸੀਟਾਂ ਤੇ ਜੀ ਸਰਵੇ ਤੋਂ ਬਾਅਦ ਪਾਰਟੀ ਟਿਕਟ ਦਿੰਦੀ ਹੈ। ਸਰਵੇ 'ਚ ਕੀ ਆਇਆ ਕਿ ਇਹ ਜਿਹੜੇ ਕੈਂਡੀਡੇਟ ਐਲਾਨੇ ਨੇ, ਇਹਨਾਂ ਤੋਂ ਲੋਕ ਖੁਸ਼ ਨੇ।
ਜਦੋਂ ਹੋਰ ਸਰਕਾਰਾਂ ਸੀਗੀਆਂ, ਲੋਕਾਂ ਨੂੰ ਕਹਿੰਦੇ ਸੀਗੇ ਕਿ ਸਵਾਲ ਕਰੋ, ਇਹਨਾਂ ਨੂੰ ਪੁੱਛੋ, ਜਿਹੜੇ ਮਸਲੇ ਹੱਲ ਨਹੀਂ ਹੋਏ ਉਹਨਾਂ ਤੇ ਘੇਰੋ ਲੀਡਰਾਂ ਨੂੰ। ਜੇ ਅੱਜ ਇਹ ਖੁਦ ਨੂੰ ਸਵਾਲ ਹੋ ਰਹੇ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਤਾਂ ਪਰਚੇ ਪਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਗਾਲਾਂ ਕੱਢੀਆਂ ਜਾਂਦੀਆਂ ਨੇ, ਦਬਾਇਆ ਜਾਂਦਾ ਲੋਕਾਂ ਨੂੰ। ਇਹ ਵੀ ਸਵਾਲ ਅੱਗੇ ਆ ਰਹੇ ਨੇ।
ਇਹਨਾਂ ਅਕਾਲੀ ਦਲ ਕਾਂਗਰਸ ਦਾ ਮੈਂ ਕਹਿੰਦਾ ਵੀ ਗੰਦੇ ਇੰਨਾ ਜ਼ਿਆਦਾ ਪਾਇਆ ਵਾ ਸੀਗਾ, ਇਹਨੂੰ ਟਾਈਮ ਲੱਗੂਗਾ।
ਬੀਬੀਆਂ ਦਾ 1000 ਰੁਪਇਆ ਕਦੋਂ ਦੇ ਰਹੇ ਹੋ?
ਵਾਅਦੇ ਸੀਗੇ 5 ਸਾਲ ਦੇ, ਇਹ ਕੋਈ 1 ਜਾਂ 1.5 ਜਾਂ 2 ਸਾਲ ਦੇ ਵਾਅਦੇ ਤਾਂ ਹੈ ਨਹੀਂ ਸੀ। ਬਹਿਸ ਕਰੋ ਉਹਦੇ ਤੇ, ਸਾਡੇ ਨਾਲ ਗੱਲ ਕਰੋ। ਉਹਨਾਂ ਨੂੰ ਕੀ ਜਦ ਕੋਈ ਗੱਲ ਆਉਂਦੀ ਹੈ, ਕੋਈ ਕਰਪਸ਼ਨ ਦੀ ਆਉਂਦੀ ਹੈ ਜਾਂ ਕੋਈ ਹੋਰ, ਲਾ ਕੇ ਨਾਅਰੇ ਵਾਕ ਆਊਟ ਕਰਕੇ ਬਾਹਰ ਚਲੇ ਜਾਂਦੇ। ਮੈਂ ਬੇਨਤੀ ਕਰਦਾ ਹੱਥ ਜੋੜ ਕੇ ਵੀ ਆਮ ਆਦਮੀ ਪਾਰਟੀ ਨੂੰ ਸਾਰੇ ਇੱਕ ਵਾਰ ਫੇਰ ਲੋਕ ਸਭਾ 'ਚ ਜਿਤਾਈਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਲੋਕ ਸਭਾ ਚੋਣਾਂ ਆ ਗਈਆਂ ਨੇ, ਐਲਾਨ ਹੋ ਚੁੱਕਿਆ ਏ, ਚੋਣ ਜਾਬਤਾ ਲੱਗ ਚੁੱਕਿਆ ਏ। ਸੋ ਹਰ ਇੱਕ ਪਾਰਟੀ ਪੱਬਾਂ ਭਾਰ ਆ, ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋ ਸਾਡੇ ਨਾਲ ਕਿਸਾਨ ਵਿੰਗ ਦੇ, ਪੰਜਾਬ ਦੇ ਕਿਸਾਨ ਵਿੰਗ ਦੇ ਮੀਤ ਪ੍ਰਧਾਨ ਗੁਰਦੀਪ ਸਿੰਘ ਟਿਵਾਣਾ ਜੀ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਮ ਆਦਮੀ ਪਾਰਟੀ ਤੋਂ। ਹਾਂਜੀ ਟਿਵਾਣਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੀ ਫਿਰ, ਲੋਕ ਸਭਾ ਦੀਆਂ ਚੋਣਾਂ ਆ ਗਈਆਂ ਨੇ ਜੀ, ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ ਤਿਆਰੀਆਂ?
ਦੇਖੋ, ਤਿਆਰੀ ਹੈ ਜੀ, ਲੋਕ ਜੋ ਵੀ ਸਰਕਾਰ ਨੇ ਪਹਿਲਾਂ ਕੰਮ ਕਰੇ ਨੇ ਪਿਛਲੇ 2 ਸਾਲਾਂ ਦਾ ਸਾਰਾ ਦੇਖਣਗੇ, ਉਹਦੇ ਅਕੋਰਡਿੰਗ ਵੋਟ ਪਾਉਣਗੇ। ਔਰ ਆਸ ਹੈ ਸਾਨੂੰ ਆਮ ਆਦਮੀ ਪਾਰਟੀ ਨੂੰ ਵੀ ਵੱਡੀ ਲੀਡ ਤੇ 13 ਦੀਆਂ 13 ਸੀਟਾਂ ਜਿੱਤਾਂਗੇ ਜੀ।
ਜੀ, ਇੱਕ ਬਹੁਤ ਵੱਡੇ ਸਵਾਲ ਉੱਠ ਰਹੇ ਨੇ ਜੀ, ਜਿੱਦਾਂ ਜੇ ਦੇਖਿਆ ਜਾਵੇ ਆਮ ਆਦਮੀ ਪਾਰਟੀ ਆ, ਕਿਹਾ ਜਾ ਰਿਹਾ ਸੀ ਕਿ ਆਮ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਆਮ ਲੋਕਾਂ ਨੂੰ ਅੱਗੇ ਲੈ ਕੇ ਆਇਆ ਜਾਊਗਾ, ਪਰ ਹੁਣ ਲੋਕ ਕਮੈਂਟ ਕਰ ਰਹੇ ਨੇ, ਬਹੁਤ ਸਾਰੇ ਪੋਸਟਾਂ ਪਾ ਰਹੇ ਨੇ ਕਿ ਆਮ ਆਦਮੀ ਪਾਰਟੀ ਟਿਕਟਾਂ ਹੁਣ ਖਾਸ ਬੰਦਿਆਂ ਨੂੰ ਦੇਣ ਲੱਗ ਗਈ, ਦਰੀਆਂ ਵਸਾਉਣ ਵਾਲੇ, ਪੋਸਟਰ ਲਾਉਣ ਵਾਲੇ ਹੁਣ ਆਮ ਨਹੀਂ ਰਹਿ ਗਏ, ਖਾਸ ਹੋ ਗਏ ਨੇ ਜੀ।
ਨਹੀਂ ਜੀ, ਦੇਖੋ, ਕੁਛ ਜਿਹੜੇ ਆਮ ਘਰਾਂ ਦੇ ਬੰਦਿਆਂ ਨੂੰ, ਆਮ ਘਰਾਂ ਦੇ ਬੱਚਿਆਂ ਨੂੰ ਟਿਕਟਾਂ ਦਿੱਤੀਆਂ ਸੀਗੀਆਂ, ਉਹੀ ਚਲੋ ਕੁਛ ਸਾਡੇ ਮੰਤਰੀ ਬਣ ਗਏ ਸੀਗੇ, ਉਹਨਾਂ ਨੂੰ ਇਹ ਪਾਰਟੀ ਲੜਾ ਰਹੀ ਹੈ। ਤੁਸੀਂ ਦੇਖੋ, ਡਾਕਟਰ ਬਲਬੀਰ ਜੀ ਆਮ ਘਰ ਤੋਂ ਨੇ, ਕਰਮਜੀਤ ਅਨਮੋਲ ਜੀ ਆਮ ਘਰ ਤੋਂ ਨੇ, ਲਾਲਜੀਤ ਭੁੱਲਰ ਜੀ ਆਮ ਘਰ ਤੋਂ ਨੇ, ਕੁਲਦੀਪ ਧਾਲੀਵਾਲ ਜੀ ਆਮ ਘਰ ਤੋਂ ਨੇ। ਦੱਸੋ ਜੀ।
ਡਾਕਟਰ ਬਲਬੀਰ ਸਿੰਘ ਜੀ ਹੁਣ ਮੰਤਰੀ ਨੇ ਜੀ, ਆਮ ਤਾਂ ਰਹੇ ਨਹੀਂ, ਖਾਸ ਹੋ ਗਏ ਨੇ ਜੀ। ਤੇ ਕਰਮਜੀਤ ਅਨਮੋਲ ਖਾਸ ਹੈ ਜੀ, ਆਮ ਬੰਦੇ ਨੂੰ ਤਾਂ ਮਿਲਦੇ ਵੀ ਨਹੀਂ, ਫੋਟੋਆਂ ਖਿਚਾਉਣ ਲਈ ਲਾਈਨਾਂ ਲੱਗੀਆਂ ਰਹਿੰਦੀਆਂ ਨੇ। ਤੇ ਸਾਡੇ ਭੁੱਲਰ ਸਾਹਿਬ ਉਹ ਵੀ ਮੰਤਰੀ ਨੇ ਜੀ, ਆਮ ਕਿੱਥੇ ਰਹਿ ਗਿਆ ਤੁਸੀਂ ਦੱਸੋ? ਲੋਕ ਇਹੀ ਤਾਂ ਸਵਾਲ ਕਰ ਰਹੇ ਨੇ, ਤੁਹਾਡੇ ਵਰਗੇ ਨੌਜਵਾਨ ਨੇ ਜਿਹੜੇ, ਉਹਨਾਂ ਨੂੰ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾ, ਕਿਉਂ ਨਹੀਂ ਅੱਗੇ ਆ ਰਹੇ? ਆਮ ਪਾਰਟੀ ਕਹਿੰਦੇ ਆਮ ਨਹੀਂ ਰਹੀ, ਇਹ ਸਵਾਲ ਉੱਠ ਰਿਹਾ।
ਨਹੀਂ ਨਹੀਂ ਨਹੀਂ, ਬਿਲਕੁਲ। ਦੇਖੋ, 2 ਸਾਲ ਪਹਿਲਾਂ ਉਹ ਮੰਤਰੀ ਬਣੇ ਨੇ ਕਿਸੇ ਨੂੰ 1 ਸਾਲ ਹੋਇਆ, 1 ਸਾਲ ਹੋਇਆ, ਕਿਸੇ ਨੂੰ 2 ਸਾਲ ਹੋਇਆ, ਆਮ ਘਰਾਂ ਦੇ ਲੋਕ ਸੀਗੇ।
ਜੀ,
ਤੁਸੀਂ ਜਾ ਕੇ ਦੇਖੋਗੇ ਡਾਕਟਰ ਬਲਬੀਰ ਜੀ ਦੀ ਕੋਠੀ, ਹਰੇਕ ਮਿਲ ਸਕਦਾ ਉਹਨਾਂ ਨੂੰ। ਕੋਈ ਉਹਨਾਂ 'ਚ ਇਹ ਗੱਲ ਨਹੀਂ ਵੀ ਮੈਂ ਤਾਂ ਅੱਜ ਨਹੀਂ ਮਿਲਣਾ ਜਾਂ ਮੈਂ ਮਿਲ ਨਹੀਂ ਸਕਦਾ। ਤੁਸੀਂ ਲਾਲਜੀਤ ਭੁੱਲਰ ਜੀ ਤੇ ਜਾਓ, ਆਮ ਮਿਲ ਰਹੇ ਨੇ। ਗੱਲ ਦੇਖੋ, ਆਮ ਲੋਕ ਕੀ ਨੇ, ਜਿਹੜੇ ਕਿ ਆਮ ਲੋਕਾਂ ਦੇ ਵਿੱਚ ਵਿਚਰਨ, ਆਮ ਲੋਕਾਂ ਦਾ ਕੰਮ ਕਰਨ, ਲੋਕਾਂ ਦੀਆਂ ਮੁਸ਼ਕਲਾਂ ਸੁਣਨ, ਕੋਈ ਵੱਡੀ ਫੂਫਾ ਨਾ ਕਰਨ, ਕਿਤੇ VIP culture ਨਾ ਰੱਖਣ, ਉਹ ਗੱਲ ਹੈ ਜੀ। ਇਸ ਕਰਕੇ ਸਾਰੇ ਇਹ ਆਮ ਘਰਾਂ ਦੇ ਲੋਕ ਨੇ ਜੀ, ਇਹ ਆਮ ਘਰਾਂ ਨੂੰ ਇਹ ਟਿਕਟਾਂ ਦਿੱਤੀਆਂ ਨੇ ਔਰ ਆਮ ਘਰਾਂ ਨੂੰ ਇਹ ਜਿਹੜੀਆਂ ਰਹਿੰਦੀਆਂ ਟਿਕਟਾਂ ਦਿੱਤੀਆਂ ਜਾਣਗੀਆਂ।
ਕੀ ਲੱਗ ਰਿਹਾ ਜੀ, ਬਹੁਤ ਲੋਕ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਸੀਗੇ, ਵਿਧਾਇਕ ਬਣੇ ਨੇ, ਫਿਰ ਮੰਤਰੀ ਬਣੇ ਨੇ, ਉਹਨਾਂ ਨੂੰ ਇਹ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ, ਹੋਰ ਕੋਈ ਇੱਥੇ ਲਾਇਕ ਲੀਡਰ ਹੀ ਨਹੀਂ ਸੀਗਾ, ਲਾਇਕ ਚੋਣ ਲੜਨ ਦੇ ਆਗੂ ਹੀ ਨਹੀਂ ਸੀਗਾ ਆਮ ਆਦਮੀ ਪਾਰਟੀ ਕੋਲ, ਕੀ ਲੱਗ ਰਿਹਾ ਇਹ?
ਉਹ ਕੀ ਹੈ ਜੀ, ਉਹ ਲੋਕਾਂ 'ਚ ਬਹੁਤ ਵਿਚਰੇ ਨੇ ਜੀ। ਇਹਨਾਂ ਨੇ ਇੱਕ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਵੀ ਸਾਡੇ 5 ਸਾਲ ਦੇ ਕੰਮ ਦੇਖਿਓ, ਸਾਡੇ ਨਾਲ ਵਿਚਰਿਓ, ਵਿਚਰੇ ਤੇ ਹੀ ਬੰਦਾ ਪਤਾ ਲੱਗਦਾ ਜੀ ਕੈਸਾ। ਉਹਨਾਂ ਨਾਲ ਲੋਕ ਬਹੁਤ ਜ਼ਿਆਦਾ ਵਿਚਰ ਚੁੱਕੇ ਨੇ ਔਰ ਲੋਕ ਇੱਕ ਸਰਵੇ ਵੀ ਹੋਇਆ ਇਹ ਸਾਰੀਆਂ ਸੀਟਾਂ ਤੇ ਜੀ, ਸਰਵੇ ਤੋਂ ਬਾਅਦ ਪਾਰਟੀ ਟਿਕਟ ਦਿੰਦੀ ਹੈ। ਸਰਵੇ 'ਚ ਕੀ ਆਇਆ ਕਿ ਇਹ ਜਿਹੜੇ ਕੈਂਡੀਡੇਟ ਐਲਾਨੇ ਨੇ, ਇਹਨਾਂ ਤੋਂ ਲੋਕ ਖੁਸ਼ ਨੇ ਔਰ ਇਹਨਾਂ ਨੂੰ ਲੋਕ ਮੁੜ ਦੁਬਾਰਾ ਫੇਰ ਵੱਡੀ ਲੀਡ ਤੇ, ਪਹਿਲਾਂ ਜਿੰਨੀਆਂ ਤੇ ਜਿਤਾਏ ਉਸ ਤੋਂ ਵੱਡੀ ਲੀਡ ਤੇ ਜਿਤਾਉਣਗੇ।
ਜੇ ਦੇਖਿਆ ਜਾਵੇ ਬਹੁਤ ਸਾਰੀਆਂ ਜਿਹੜੀਆਂ ਵਾਅਦੇ ਸੀਗੇ, ਲੋਕਾਂ ਦੀਆਂ ਮੰਗਾਂ ਨੇ, ਅੱਜ ਵੀ ਉਹ ਖੜੀਆਂ ਨੇ। ਜੋ ਵਾਅਦੇ ਕੀਤੇ ਸੀਗੇ ਜਦੋਂ ਵਿਧਾਨ ਸਭਾ ਚੋਣਾਂ ਸੀਗੀਆਂ, ਉਹ ਹਾਲੇ ਵੀ ਰਹਿੰਦੀਆਂ ਨੇ ਜੀ, ਪੂਰੀਆਂ ਨਹੀਂ ਹੋਈਆਂ। ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡਾ ਮੁੱਦਾ ਇਹ ਚਿੱਟੇ ਦਾ, ਚਿੱਟੇ ਵਾਲਾ ਕਲੰਕ ਹੈ ਜਿਹੜਾ ਉਹ ਪੰਜਾਬ ਨੂੰ ਦਿਨ ਪਰ ਦਿਨ ਖਾਈ ਜਾ ਰਿਹਾ ਹੈ। ਬਹੁਤ ਮਾਵਾਂ ਦੇ ਪੁੱਤ ਚਲੇ ਗਏ। ਕੇਜਰੀਵਾਲ ਸਾਹਿਬ ਨੇ ਅਤੇ bhagwant mann ਸਾਹਿਬ ਨੇ ਕਿਹਾ ਸੀ ਕਿ ਅਸੀਂ ਬਹੁਤ ਜਲਦ 3 ਮਹੀਨਿਆਂ ਦੇ ਵਿੱਚ ਇਹ ਸਿਸਟਮ ਆ ਜਿਹੜਾ ਬੰਦ ਕਰ ਦਾਂਗੇ, ਹਾਲੇ ਤੱਕ ਬੰਦ ਨਹੀਂ ਹੋਇਆ, ਉਹਦੇ ਤੇ ਸਵਾਲ ਉੱਠ ਰਹੇ ਨੇ ਜੀ।
ਮਨਵਿੰਦਰ ਜੀ, ਪਿਛਲੀ ਜਨਵਰੀ ਦੀ ਗੱਲ ਹੈ ਜੀ, ਪਹਿਲਾਂ ਮੈਂ ਨਾਭੇ ਦੀ ਗੱਲ ਕਰ ਦਿੰਦਾ। ਪਿਛਲੀ ਜਨਵਰੀ ਦੀ ਗੱਲ ਹੈ, ਤੁਸੀਂ ਮੌਜੂਦ ਸੀਗੇ। MLA ਸਾਹਿਬ ਨੇ ਕਿੱਦਾਂ ਸਾਰੀਆਂ ਪੰਚਾਇਤਾਂ, 142 43 ਪੰਚਾਇਤਾਂ, ਸਾਰੇ MC ਨਾਭਾ ਦੇ ਸਾਰੇ ਭਾਦਸੋਂ ਦੇ ਇੱਕ ਇੱਕ ਗੱਲ ਕਹਿ ਕੇ ਐਲਾਨੀਆ ਕਹਿਤਾ ਸੀ, ਹੱਥ ਖੜੇ ਕਰਵਾਤੇ ਸੀਗੇ ਵੀ ਕਿਸੇ ਚਿੱਟੇ ਵਾਲੇ ਦੀ ਕਿਸੇ ਨੇ ਜ਼ਮਾਨਤ ਨਹੀਂ ਕਰਾਉਣੀ, ਉਹਨੂੰ ਥਾਣੇ 'ਚ ਨਹੀਂ ਛਡਾਉਣ ਜਾਣਾ, ਨਾ ਮੇਰੇ ਕੋਲ ਉਹਦੀ ਕੋਈ ਸਿਫਾਰਸ਼ ਲੈ ਕੇ ਆਇਓ।
ਹੂੰ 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 ਹੂੰ
ਤੁਹਾਡਾ ਕੋਈ ਚਾਹੇ ਮੇਰੇ ਨਜ਼ਦੀਕੀ ਦਾ, ਚਾਹੇ ਕਿਸੇ ਅਕਾਲੀ ਦਾ, ਚਾਹੇ ਕਾਂਗਰਸੀ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਜਿਸ ਦੇ ਵਿੱਚ SSP Patiala, DC Patiala, IG Patiala ਤੇ ਸਮੁੱਚਾ ਸਾਰੀ ਪੁਲਿਸ, ਸਾਰਾ ਪ੍ਰਸ਼ਾਸਨ ਪਹੁੰਚਿਆ ਸੀਗਾ।
ਹੂੰ ਹੂੰ ਹੂੰ
ਇੱਕ ਮੈਸੇਜ ਕੀ ਗਿਆ ਜੀ ਵੀ ਆਮ ਆਦਮੀ ਪਾਰਟੀ ਦੇ ਕੋਈ ਵੀ MLA, ਕੋਈ ਵੀ ਮੰਤਰੀ ਚਿੱਟੇ ਵਾਲਿਆਂ ਦੇ ਸਖਤ ਖਿਲਾਫ ਨੇ।
ਹੂੰ
ਦੂਸਰਾ ਤੁਸੀਂ ਗੱਲ ਕਰੀਏ NDPS ਦੇ ਕਿੰਨੇ ਕੇਸ ਕਰੇ ਜੀ?
ਹੂੰ ਹੂੰ
ਜਿਹੜਾ ਜਿਹੜਾ ਮਿਲਦਾ, ਜੋ ਕੋਈ ਮਿਲਦਾ ਵੇਚਦਾ ਫੜਿਆ ਜਾਂਦਾ, ਉਹਨਾਂ ਨੂੰ ਅੰਦਰ ਦਿੰਦੇ ਨੇ ਜੀ, ਕੇਸ ਪਰਚੇ ਦਿੰਦੇ ਨੇ ਜੀ।
ਹੂੰ ਜੀ ਜੀ। ਜੇ ਦੇਖਿਆ ਜਾਵੇ ਮੀਟਿੰਗਾਂ ਤਾਂ ਕਾਂਗਰਸ ਵੇਲੇ ਵੀ ਇਦਾਂ ਦੀਆਂ ਬਹੁਤ ਹੋਈਆਂ ਨੇ, ਪੁਲਿਸ ਪ੍ਰਸ਼ਾਸਨ ਕੈਂਪ ਵੀ ਲਾਉਂਦਾ ਰਿਹਾ ਹੈ, ਪਰ ਅਸਰ ਨਹੀਂ ਹੋਇਆ। ਲੋਕ ਇਹੀ ਕਹਿ ਰਹੇ ਨੇ ਕਿ ਇਹ ਤਾਂ ਜੀ ਸੋਸ਼ਲ ਮੀਡੀਆ ਤੇ ਦਿਖਾਵਾ ਕੀਤਾ ਜਾ ਰਿਹਾ ਕਿ ਅਸੀਂ ਇਸ ਦੇ ਖਿਲਾਫ ਹਾਂ। ਇਦਾਂ ਦੇ ਸਵਾਲ ਉੱਠਦੇ।
ਤੁਸੀਂ ਲੋਕਾਂ 'ਚ ਜਾਇਓ ਜੀ, ਲੋਕਾਂ ਤੋਂ ਪਤਾ ਲੱਗੂ ਵੀ ਕਿਸੇ MLA ਨੇ, ਕਿਸੇ ਹੋਰ ਲੀਡਰ ਨੇ, ਕਿਸੇ ਚੇਅਰਮੈਨ ਨੇ ਚਿੱਟੇ ਵਾਲੇ ਦੇ ਹੱਕ 'ਚ ਫੋਨ ਕਰਿਆ ਜੀ?
ਹੂੰ ਜੀ ਹੂੰ ਹੂੰ ਜੀ ਹੂੰ
ਕਦੇ ਪੁਲਿਸ ਨੂੰ ਕਿਹਾ ਵੀ ਇਹਨੂੰ ਛੱਡ ਦਿਓ?
ਹੂੰ
ਨਹੀਂ ਜੀ। ਇਹੀ ਗੱਲ ਹੈਗੀ ਜੀ। ਦੇਖੋ, ਇਹ ਬੜੀਆਂ ਇਹਨਾਂ ਦੇ ਬੜੇ ਲੰਮੇ ਹੱਥ ਹੁੰਦੇ ਨੇ, ਬੜੀ ਵੱਡੀ ਪੱਧਰ ਤੇ ਇਹਨਾਂ ਦੇ ਤਾਰਾਂ ਜੁੜੀਆਂ ਹੁੰਦੇ ਨੇ ਹੌਲੀ ਹੌਲੀ, ਔਰ ਇੱਕ ਦਿਨ ਤੁਸੀਂ ਯਾਦ ਕਰੋਗੇ ਵੀ ਪੰਜਾਬ ਫੇਰ ਸੋਨੇ ਦੀ ਚਿੜੀ ਬਣੂਗਾ, ਇਹਦਾ ਬਿਲਕੁਲ ਨਾਸ ਹੋ ਜਾਊਗਾ, ਖਾਤਮਾ ਹੋ ਜਾਊਗਾ, ਕਿਉਂਕਿ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਹੋ ਰਹੀਆਂ ਨੇ, ਇਹਨਾਂ ਨੂੰ ਜੇਲ੍ਹਾਂ 'ਚ ਵੀ ਧੱਕਿਆ ਜਾ ਰਿਹਾ ਜਿੰਨਾ ਹੋ ਸਕਾ।
ਹੂੰ
ਮੈਂ ਤੁਹਾਡੇ ਚੈਨਲ ਰਾਹੀਂ ਇੱਕ ਨੌਜਵਾਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਨੌਜਵਾਨ ਵੀ ਸੁਚੇਤ ਹੋਣ, ਇਹੋ ਜਿਹਿਆਂ ਨੂੰ ਜਿਹੜੇ ਚਿੱਟੇ ਦੇ ਤਸਕਰ ਨੇ ਜਾਂ ਚਿੱਟਾ ਵੇਚਣ ਵਾਲੇ ਨੇ ਔਰ ਜਾਂ ਆਪਣੇ ਜਿਹੜਾ ਚਿੱਟਾ ਕੋਈ ਦੀ ਲੱਤ ਲਾਉਣੇ ਵਾਲੇ ਨੇ, ਇਹਨਾਂ ਤੋਂ ਪਰਹੇਜ਼ ਕਰਨ ਔਰ ਇਹਨਾਂ ਦਾ ਨਾਂ ਦੱਸਣ, ਪੁਲਿਸ ਕੋਲ ਜਾ ਕੇ ਇਹਨਾਂ ਨੂੰ ਪਕੜਾਉਣ।
ਹੂੰ ਹੂੰ ਇੱਕ ਚਮਕੌਰ ਸਾਹਿਬ ਤੋਂ ਸਾਡੇ ਆਮ ਆਦਮੀ ਪਾਰਟੀ ਦੇ MLA ਨੇ ਚਰਨਜੀਤ ਸਿੰਘ, ਡਾਕਟਰ ਚਰਨਜੀਤ ਸਿੰਘ, ਉਹਨਾਂ ਨੂੰ ਨੌਜਵਾਨ ਨੇ ਸਵਾਲ ਕੀਤਾ ਬਈ ਜੀ ਚਿੱਟਾ ਸਰੇਆਮ ਵਿਕ ਰਿਹਾ, ਇਹ ਕਿਉਂ ਨਹੀਂ ਬੰਦ ਹੋਇਆ? ਵਾਅਦਾ ਕੀਤਾ ਸੀਗਾ bhagwant mann ਜੀ ਨੇ ਅਤੇ ਅਰਵਿੰਦ ਕੇਜਰੀਵਾਲ ਜੀ ਨੇ ਕਿ ਚਿੱਟਾ ਜਲਦ ਬੰਦ ਹੋ ਜਾਊਗਾ, ਕੋਈ ਸਮਾਂ ਦਿੱਤਾ ਸੀਗਾ, ਉਹ ਬੰਦ ਨਹੀਂ ਹੋਇਆ। ਉਹਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ ਜੀ, ਬਕਾਇਦਾ ਵੀਡੀਓ ਚੱਲ ਰਹੀ ਆ ਸੋਸ਼ਲ ਮੀਡੀਆ ਤੇ, ਅਤੇ ਸਵੇਰੇ ਉਹਦੇ ਘਰ ਪੁਲਿਸ ਭੇਜੀ ਜਾਂਦੀ ਆ। ਉਹ ਮੁੰਡਾ ਹਾਲੇ ਵੀ ਫਰਾਰ ਆ, ਕਿਸੇ ਨਿੱਜੀ ਚੈਨਲ ਤੇ ਬੈਠ ਕੇ ਇੰਟਰਵਿਊ ਦੇ ਰਿਹਾ ਵੀ ਸਾਡੇ ਨਾਲ ਇਹ ਹੋ ਰਿਹਾ ਜੇ ਅਸੀਂ ਸਵਾਲ ਕਰਦੇ ਹਾਂ। ਜਿਹੜੇ ਲੋਕ ਜਦੋਂ ਹੋਰ ਸਰਕਾਰਾਂ ਸੀਗੀਆਂ ਲੋਕਾਂ ਨੂੰ ਕਹਿੰਦੇ ਸੀਗੇ ਕਿ ਸਵਾਲ ਕਰੋ, ਇਹਨਾਂ ਨੂੰ ਪੁੱਛੋ, ਜਿਹੜੇ ਮਸਲੇ ਹੱਲ ਨਹੀਂ ਹੋਏ ਉਹਨਾਂ ਤੇ ਘੇਰੋ ਲੀਡਰਾਂ ਨੂੰ, ਜੇ ਅੱਜ ਖੁਦ ਨੂੰ ਸਵਾਲ ਹੋ ਰਹੇ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਤਾਂ ਪਰਚੇ ਪਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਗਾਲਾਂ ਕੱਢੀਆਂ ਜਾਂਦੀਆਂ ਨੇ, ਦਬਾਇਆ ਜਾਂਦਾ ਲੋਕਾਂ ਨੂੰ। ਇਹ ਵੀ ਸਵਾਲ ਅੱਗੇ ਆ ਰਹੇ ਨੇ।
ਬਿਲਕੁਲ ਨਹੀਂ ਨਹੀਂ ਨਹੀਂ, ਮਨਵਿੰਦਰ ਜੀ ਟਿਵਾਣਾ ਸਾਹਿਬ, ਇਹ ਮੈਂ ਤੁਹਾਨੂੰ ਕਹਿਣਾ, ਬਹੁਤ ਲੋਕ ਸਵਾਲ ਕਰਦੇ ਨੇ, ਹਮੇਸ਼ਾ ਲੋਕਾਂ ਦੇ ਵਿੱਚ ਹੁੰਦੇ ਨੇ, ਸਾਰੇ MLA ਹੁੰਦੇ ਨੇ।
ਹੂੰ ਹੂੰ ਹੂੰ
ਆਪਾਂ ਆਪਣੇ MLA ਦੀ ਗੱਲ ਕਰੀਏ, ਔਰ ਰੋਜ਼ ਦੇਵ ਮਾਨ ਜੀ ਲੋਕਾਂ ਦੇ ਵਿੱਚ ਹੁੰਦੇ ਨੇ, ਰੋਜ਼ ਲੋਕ ਸਵਾਲ ਕਰਦੇ ਨੇ, ਸਵਾਲਾਂ ਦੇ ਕਿਤੇ ਨਾ ਕਿਤੇ ਹੱਲ ਵੀ ਹੁੰਦੇ ਨੇ।
ਹੂੰ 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 ਹੂੰ
ਲੋਕਾਂ ਨੇ ਕਿੰਨਾ ਸਵਾਲ ਕਰਿਆ ਜੀ ਵੀ ਸੜਕ ਨਹੀਂ ਬਣੀ, 2 ਸਾਲ ਤੋਂ ਨਹੀਂ ਬਣੀ।
ਹੂੰ
ਮਾਨ ਸਾਹਿਬ ਕਹਿੰਦੇ ਰਹੇ ਵੀ ਟੈਂਡਰ ਲੱਗਿਆ ਵਾ, ਕੋਈ ਗੱਲ ਨਹੀਂ। ਸਮਾਂ ਆ ਗਿਆ ਜੀ, ਆ ਗਿਆ।
ਹੂੰ ਹੂੰ
ਮੈਂ ਤੁਹਾਡੇ ਚੈਨਲ 'ਤੇ ਇੰਟਰਵਿਊ ਵੀ ਕਰੀ ਸੀਗੀ ਯਾਰ, ਮੈਨੂੰ ਯਾਦ ਹੈ ਵਿਚਾਰੇ ਮੇਰੇ ਭਰਾਵਾਂ ਨੇ ਕਮੈਂਟ ਵੀ ਕਰੇ ਸੀਗੇ।
ਹੂੰ ਹੂੰ
ਚਲੋ ਕੋਈ ਗੱਲ ਨਹੀਂ, ਪਰ ਆ ਗਿਆ ਸਮਾਂ, ਆ ਗਿਆ।
ਜੀ।
ਹਰੇਕ ਚੀਜ਼ ਦਾ ਟਾਈਮ ਹੈ ਜੀ, ਕੋਈ ਚੀਜ਼ ਨੂੰ ਟਾਈਮ ਤਾਂ ਲੱਗਦਾ।
ਹੂੰ
ਇਹਨਾਂ ਅਕਾਲੀ ਦਲ ਕਾਂਗਰਸ ਦਾ ਮੈਂ ਕਹਿੰਦਾ ਵੀ ਗੰਦੇ ਇੰਨਾ ਜ਼ਿਆਦਾ ਪਾਇਆ ਵਾ ਸੀਗਾ, ਇਹਨੂੰ ਟਾਈਮ ਲੱਗੂਗਾ ਔਰ ਸਾਰੇ ਵਾਅਦੇ ਪੂਰੇ ਹੋਣਗੇ, ਸਾਰੇ ਲੋਕਾਂ ਦੇ ਜੋ ਜੋ ਕੰਮ ਨੇ ਸਾਰੇ ਹੋਣਗੇ।
ਜੀ, ਤੁਸੀਂ ਕਿਹਾ ਸਮਾਂ ਲੱਗਦਾ ਹੈ ਬਾਈ ਜੀ, ਕਿੰਨਾ ਕੁ ਸਮਾਂ ਲੱਗੂਗਾ? ਜੇ ਲੋਕ ਸਵਾਲ ਨਹੀਂ ਚੁੱਕਣਗੇ, ਵਿਰੋਧੀ ਧਿਰਾਂ ਮੰਗ ਨਹੀਂ ਕਰਨਗੀਆਂ, ਫਿਰ ਮਸਲੇ ਕਿੱਦਾਂ ਅੱਗੇ ਹੱਲ ਹੋਣਗੇ? ਬਹੁਤ ਸਾਰੇ ਲੋਕ ਨੇ ਜਿਹੜੇ ਖਿਲਾਫ ਬੋਲਦੇ ਨੇ, ਕਹਿੰਦੇ ਉਹਨਾਂ ਤੇ ਪਰਚਾ ਪਾਇਆ ਜਾਂਦਾ। ਭਾਨਾ ਸਿੱਧੂ ਵਾਲਾ ਕੇਸ ਦੇਖ ਲਈਏ, ਉਹਦੇ 'ਚ ਕਹਿੰਦੇ ਜੀ ਸਰਕਾਰ ਦੇ ਖਿਲਾਫ ਬੋਲਦਾ, ਚੈਨੀ ਚੋਰੀ ਦਾ ਪਰਚਾ, ਪਰਚੇ ਤੇ ਪਰਚਾ, ਉਹ ਪਰਚੇ ਪਾਏ ਗਏ। ਹੋਰ ਬਹੁਤ ਸਾਰੇ ਇਦਾਂ ਦੇ ਮੁੱਦੇ ਨੇ ਜਿਹੜਿਆਂ 'ਚ ਕਿਹਾ ਜਾ ਰਿਹਾ ਕਿ ਸਰਕਾਰ ਆ, ਜੇ ਕੋਈ ਉਹਦੇ ਖਿਲਾਫ ਬੋਲਦਾ ਤਾਂ ਉਹਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਇਦਾਂ ਦੀ ਨੀਤੀ ਕਿਉਂ ਚੱਲ ਰਹੀ ਆ? ਕਿਉਂ ਲੋਕ ਇਦਾਂ ਦੇ ਕਮੈਂਟ ਕਰ ਰਹੇ ਨੇ? ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਇਦਾਂ ਦੀ ਗੱਲਾਂ ਕਰ ਰਹੇ ਨੇ ਕਿ ਉਹਨੂੰ ਦਬਾਇਆ ਜਾਂਦਾ ਹੈ।
ਨਹੀਂ ਚਲੋ ਦੇਖੋ, ਭਾਨੇ ਸਿੱਧੂ ਦਾ ਕੋਈ ਪਹਿਲਾਂ ਤੇ ਵੀ ਇੱਕ ਪਰਚਾ ਹੋ ਗਿਆ ਸੀਗਾ, ਕਿਤੇ ਕਿਸੇ ਥਾਣੇਦਾਰ ਨੂੰ ਕਾਫੀ ਗਾਲੀ ਗਲੋਚ ਕਰਦਾ ਹੋਊਗਾ।
ਹੂੰ
ਹੁਣ ਏਜੰਟਾਂ ਨਾਲ ਉਹਦਾ ਪਤਾ ਨਹੀਂ ਹੁਣ ਬੜਾ ਚੱਲ ਰਿਹਾ ਹੈ।
ਹੂੰ
ਏਜੰਟ ਕਹਿੰਦੇ ਨੇ ਵੀ ਤੂੰ ਸਾਨੂੰ ਧਮਕਾਉਣਾ, ਤੂੰ ਸਾਨੂੰ ਡਰਾਉਣਾ, ਉਹਨਾਂ ਦਾ ਆਪਣਾ। ਤੇ ਦੂਜੀ ਗੱਲ, ਪਰਚਾ ਹੋਇਆ ਨਾ, ਉਹਦੇ ਸਬੂਤ ਤਾਂ ਹੋਣਗੇ ਜੀ।
ਹੂੰ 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 ਚੈਨੀ ਚੋਰੀ ਦਾ ਕੋਈ ਸਬੂਤ ਹੀ ਨਹੀਂ ਜੀ ਕਹਿੰਦੇ।
ਦੇਖੋ ਸਰਕਾਰ ਹੈ ਨਾ ਜੀ, ਹਾਈ ਕੋਰਟ ਉੱਪਰ, ਹਾਈ ਕੋਰਟ ਤਾਂ ਸਭ ਤੋਂ ਵੱਡਾ ਜੀ।
ਹੂੰ ਫਿਰ ਹਾਈ ਕੋਰਟ ਤੋਂ ਉੱਤੇ ਪਬਲਿਕ ਹੋ ਗਈ ਜੀ। ਜੇ ਪਬਲਿਕ ਨੇ ਇਕੱਠੇ ਹੋ ਕੇ ਪਰਚਾ ਰੱਦ ਕਰਾਤਾ, ਬਿਨਾਂ ਕਹਿੰਦੇ ਸ਼ਰਤਾਂ ਤੋਂ ਪਰਚਾ ਰੱਦ ਹੋ ਕੇ ਬਾਹਰ ਆਇਆ ਏ, ਫਿਰ ਇਹ ਸਿਸਟਮ ਕਿਵੇਂ ਹੋ ਗਿਆ? ਜਿਹੜਾ ਬੰਦਾ ਦੋਸ਼ੀ ਸੀਗਾ ਉਹ ਬਿਨਾਂ ਸ਼ਰਤਾਂ ਤੋਂ ਕਿਵੇਂ ਰਿਹਾ ਹੋ ਗਿਆ ਜੀ, ਬਿਨਾਂ ਉਹ ਤੋਂ ਕਾਰਵਾਈ ਤੋਂ?
ਨਹੀਂ ਦੇਖੋ ਦੱਸਾਂ ਕੀ ਹੈ, ਚਲੋ ਲੋਕ ਜਦੋਂ ਵਿਦਰੋਹ ਕਰਦੇ ਨੇ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਹੁੰਦਾ, ਪਰ ਗੱਲ ਤਾਂ ਐ ਹੈ ਜੀ, ਜੋ ਜਿਸ ਵੀ SHO ਨੇ, ਜਿਸ ਵੀ DSP ਨੇ ਉਹਨਾਂ ਤੇ ਪਰਚਾ ਕਰਿਆ ਨਾ, ਸਬੂਤ ਤੱਥ ਤਾਂ ਉਹਨਾਂ ਨੇ ਰੱਖੇ ਹੋਣਗੇ ਜੀ ਕੋਰਟ 'ਚ।
ਹੂੰ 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 ਬਹੁਤ ਸਾਰੇ ਅਜਿਹੇ
ਉਹ ਹੁਣ ਦੇਖੋ ਆਪਣੇ ਲੋਕਾਂ 'ਚ ਨਹੀਂ ਪਤਾ ਲੱਗਦਾ ਉਹਨਾਂ ਦਾ, ਉੱਥੇ ਤਾਂ ਤੱਥ ਤਾਂ ਰੱਖੇ ਹੋਣਗੇ ਵੀ ਕਿਵੇਂ ਹੋਇਆ, ਕੀ ਰਿਕਾਰਡਿੰਗ ਆਈ ਹੈ, ਕੀ ਕੁਛ ਆਇਆ, ਠੀਕ ਹੈ ਜੀ।
ਹੂੰ ਹੂੰ
ਹਾਂ, ਉਹ ਮੈਂ ਗੱਲ ਕਰ
ਜੀ, ਬਹੁਤ ਸਾਰੇ ਅਜਿਹੇ ਮਾਮਲੇ ਨੇ, ਬਹੁਤ ਸਾਰੇ ਸਬੂਤ ਨੇ ਜਿਹੜਿਆਂ 'ਚ ਪਤਾ ਲੱਗਦਾ ਹੈ ਕਿ ਇਹ ਬੰਦੇ ਨੇ ਜੇਬ ਕੱਟੀ ਆ ਜਾਂ ਇਹਨੇ ਚੇਨ ਖੋਹੀ ਆ ਜਾਂ ਕੁਛ ਵੀ ਕਰਿਆ। CCTV photo ਜੇ ਵੀਡੀਓ ਆਉਂਦੀਆਂ ਨੇ। ਆਪਣੇ ਭਾਦਸੋਂ ਇਲਾਕੇ 'ਚ ਵੀ ਇਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਨੇ। ਲੋਕ ਇਹ ਸਵਾਲ ਕਰਦੇ ਨੇ। ਅਸੀਂ ਪਿੱਛੇ ਇਹ ਖਬਰ ਕੀਤੀ ਸੀਗੀ, ਇੱਕ ਬਜ਼ੁਰਗ ਦੀ ਦੁਕਾਨ 'ਚ ਖੜੇ ਦੀ ਕੋਈ ਕੰਮ ਕਰਾਉਂਦੇ ਦੀ ਔਰਤਾਂ ਆਈਆਂ, ਜੇਬ ਕੱਟ ਕੇ ਲੈ ਗਈਆਂ, ਰੁਪਈਆ 20,000 ਕੱਢ ਕੇ ਲੈ ਗਈਆਂ। ਉਹ ਲਿਮਟ 'ਚੋਂ ਕਢਾ ਕੇ ਲੈ ਕੇ ਆਇਆ ਸੀ। ਬਕਾਇਦਾ ਪ੍ਰੂਫ ਦੇ ਤੇ ਪੁਲਿਸ ਨੂੰ, ਕੋਈ ਕਾਰਵਾਈ ਨਹੀਂ ਹੋਈ। ਲੋਕ ਇਹ ਕਹਿੰਦੇ ਨੇ ਕਿ ਭਾਨੇ ਤੇ ਤਾਂ ਉਦੋਂ ਜਦੇ ਹੋ ਗਿਆ ਸੀ, ਕੋਈ ਵੀਡੀਓ ਨਹੀਂ ਸੀ, ਕੁਛ ਨਹੀਂ ਸੀ, ਇੱਥੇ ਵੀਡੀਓ ਦੇਤੀ ਤਾਂ ਵੀ ਕਾਰਵਾਈ ਨਹੀਂ ਹੋ ਰਹੀ, ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ ਜੀ। ਇਦਾਂ ਦੇ ਸਵਾਲ ਵੀ ਉੱਠ ਰਹੇ ਨੇ।
ਨਹੀਂ ਜੀ ਨਹੀਂ, ਚਲੋ ਦੇਖੋ ਇੱਕਾ ਦੁੱਕਾ ਤੁਸੀਂ ਕਹਿੰਦੇ ਹੋ ਕਿਤੇ ਗੱਲ ਹੋਊਗੀ, ਪਰ ਅਦਰਵਾਈਜ਼ ਨਹੀਂ।
ਹੂੰ ਹੂੰ
ਤੁਸੀਂ ਪਿੰਡਾਂ 'ਚ ਤਾਂ ਜਾਓ ਜੀ, ਪਿੰਡਾਂ 'ਚ ਟਿਵਾਣਾ ਸਾਹਿਬ ਤੁਸੀਂ ਰੋਜ਼ ਜਾਂਦੇ ਹੋ, ਹਰੇਕ ਵਾਰ ਬਹੁਤ ਵੀਡੀਓ ਵਾਇਰਲ ਹੋ ਰਹੀਆਂ ਨੇ ਲੋਕਾਂ ਦੀਆਂ ਜੀ।
ਹੂੰ ਹੂੰ
ਸ਼ਾਇਦ ਇੱਕ ਕੋਈ ਚੈਨਲ ਨਿਪਾਕ ਆਵਾਜ਼, ਉਹਦੇ ਪਰ ਹੋ ਰਿਹਾ ਵੀ ਪਹਿਲਾਂ ਤਾਂ ਸੁਣਵਾਈ ਉਹ ਨਹੀਂ ਸੀਗੀ, ਪੁਲਿਸ 'ਚ ਕੋਈ MLA phone ਕਰ ਦਿੰਦਾ ਤਾਂ ਹੁਣ ਸਿੱਧੀ ਸੁਣਵਾਈ ਹੈ, ਨਾ ਕੋਈ ਡਰਦਾ ਮੁਲਾਜ਼ਮ ਅਫਸਰ ਰਿਸ਼ਵਤ ਲੈਂਦਾ ਜੀ।
ਹੂੰ ਹੂੰ ਜੇ ਦੇਖਿਆ ਜਾਵੇ ਹੁਣ ਤੁਸੀਂ ਪਿੰਡਾਂ ਦੀ ਗੱਲ ਕਰ ਰਹੇ ਹੋ ਕਿ ਪਿੰਡਾਂ 'ਚ ਜਾਓ, ਹੁਣ ਵੋਟਾਂ ਲੈਣ ਬਾਈ ਜੀ ਪਿੰਡਾਂ ਦੇ ਵਿੱਚ ਜਾਣਾ ਹੈ, ਬਹੁਤ ਸਾਰੇ ਲੋਕਾਂ ਨੇ ਸਵਾਲ ਕਰਨੇ ਨੇ। ਸਭ ਤੋਂ ਪਹਿਲਾਂ ਤਾਂ ਬੀਬੀਆਂ ਦਾ 1000 ਰੁਪਈਆ ਖੜਾ ਹੈ ਜੀ, ਉਹਨਾਂ ਨੂੰ 1000 ਰੁਪਈਆ ਨਹੀਂ ਮਿਲਿਆ।
ਜੀ
ਸਵਾਲ ਇਹ ਵੀ ਉੱਠਣਾ, ਬੀਬੀਆਂ ਦਾ 1000 ਰੁਪਈਆ ਕਦੋਂ ਦੇ ਰਹੇ ਹੋ?
ਜੀ ਜੀ। ਨਹੀਂ ਦੇਖੋ, ਚਲੋ ਬੀਬੀਆਂ ਦਾ 1000 ਰੁਪਈਆ ਜ਼ਰੂਰ ਮਿਲੂਗਾ ਜੀ, ਜਿੱਦਾਂ ਦਿੱਲੀ 'ਚ ਲਾਗੂ ਹੋਣ ਜਾ ਰਿਹਾ, ਪੰਜਾਬ 'ਚ ਵੀ ਹੋਊਗਾ।
ਹੂੰ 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 ਜੀ।
ਠੀਕ ਹੈ ਜੀ। ਇਹ ਵਾਅਦੇ ਸੀਗੇ 5 ਸਾਲ ਦੇ, ਇਹ ਕੋਈ 1 ਜਾਂ 1.5 ਜਾਂ 2 ਸਾਲ ਦੇ ਵਾਅਦੇ ਤਾਂ ਹੈ ਨਹੀਂ ਸੀਗੇ।
ਹੂੰ ਜੀ।
ਸਭ ਤੋਂ ਪਹਿਲਾ ਵਾਅਦਾ ਪੂਰਾ ਹੋਇਆ ਬਿਜਲੀ ਦਾ, ਜਿਹੜੀ ਲੋਕਾਂ ਨੂੰ ਅਸੀਂ ਇੱਕ ਮੇਰੇ ਯਾਦ ਹੈ 2021 'ਚ 2020 'ਚ ਇਹਨਾਂ ਦੇ ਫਾਰਮ ਔਰ ਇੱਕ ਕੈਂਪੇਨ ਚਲਾਈ ਸੀਗੀ, ਇੱਕ ਬੱਲਬ ਇੱਕ ਪੱਖਾ, ਬਿੱਲ 20,000, 2 ਪੱਖੇ ਇੱਕ ਕੂਲਰ 2 ਬੱਲਬ, ਬਿੱਲ 30,000, ਕਿਸੇ ਦਾ 40,000।
ਹੂੰ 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 ਜੀ। ਹੂੰ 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 ਹੂੰ
ਤੁਸੀਂ ਯਕੀਨ ਕਰੋ 1-1 ਲੱਖ ਰੁਪਈਆ ਬਿੱਲ ਆਇਆ।
ਹੂੰ
ਅੱਜ ਕੀ 600 ਯੂਨਿਟ ਬਿੱਲ ਜ਼ੀਰੋ, ਕਿੱਡਾ ਵੱਡਾ ਵਾਅਦਾ ਜੀ।
ਹੂੰ
ਫਿਰ ਦੂਜੀ ਗੱਲ ਆ ਜੋ ਨੌਕਰੀਆਂ ਦੀ, ਕੱਲੇ ਕੱਲੇ ਨੌਜਵਾਨ ਨੂੰ ਮੈਰਿਟ ਦੇ ਉੱਤੇ ਲਾਸਟ 'ਚ ਜਦੋਂ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਮਿਲਣੀ ਕਰਦੇ ਨੇ, ਉਹਨਾਂ ਨਾਲ ਇੱਕੋ ਗੱਲ ਪੁੱਛਦੇ ਨੇ ਵੀ ਕਿਸੇ ਨੇ ਤੁਹਾਤੋਂ ਪੈਸਾ ਤਾਂ ਨਹੀਂ ਲਿਆ।
ਹੂੰ ਹੂੰ ਜੀ। ਹੂੰ
ਮੈਰਿਟ ਦੇ ਉੱਤੇ ਜ਼ੀਰੋ ਟੋਲਰੈਂਸ ਤੇ ਫ੍ਰੀ, ਕੋਈ ਰਿਸ਼ਵਤ ਦੇ ਬਿਨਾਂ, ਕੁਛ ਨਹੀਂ ਇਹ ਕਰੇ ਬਿਨਾਂ ਨੌਕਰੀਆਂ ਮਿਲ ਰਹੀਆਂ ਨੇ।
ਲੋਕ ਤਾਂ ਕਹਿੰਦੇ ਸਟੰਟ ਨੇ, ਕਹਿੰਦੇ bhagwant mann ਸਾਹਿਬ ਤਾਂ ਕਹਿੰਦੇ ਸੀਗੇ ਕਿ ਚਰਨਜੀਤ ਸਿੰਘ ਚੰਨੀ ਨੇ ਕਰੋੜਾਂ ਰੁਪਏ ਦੀ ਮੰਗ ਕੀਤੀ ਆ ਉਹਨੂੰ ਨੌਕਰੀ ਲਾਉਣ ਦੇ ਵਾਸਤੇ, ਹੁਣ ਪੋਸਟਾਂ ਪੈ ਰਹੀਆਂ ਨੇ ਕਿ ਉਹ ਨੌਕਰੀ ਵਾਲਾ ਕਿੱਥੇ ਗਿਆ, ਜਾਂ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਜ਼ਮੀਨ ਕਹੀ ਜਾ ਰਹੀ ਸੀ ਉਹ ਮਸਲਾ ਕਿੱਧਰ ਗਿਆ? ਉਹ ਕਹਿੰਦੇ ਸਟੰਟ ਖੇਡੇ ਜਾ ਰਹੇ ਨੇ, ਥੋੜਾ ਟਾਈਮ ਵਾਹਵਾ ਖੱਟ ਲਈ ਜਾਂਦੀ ਆ, ਫਿਰ ਮਸਲਾ ਦੱਬ ਜਾਂਦੇ ਨੇ।
ਨੌਕਰੀ ਵਾਲਾ ਸਾਹਮਣੇ ਤਾਂ ਆ ਗਿਆ ਤਾਂ ਜੀ ਨਾ, ਉਹ ਬੈਠਾ, ਉਹਦੀ ਜਾਂਚ ਤਾਂ ਹੋਊ ਜੀ, ਉਹ ਬੈਠਾ ਤਾਂ ਕਹਿ ਤਾਂ ਰਿਹਾ ਵੀ ਮੇਰੇ ਤੋਂ ਲਿਆ।
ਹੂੰ ਨਹੀਂ ਉਹ ਕਿੱਧਰ ਆ ਹੁਣ ਤਾਂ ਕੋਈ ਪਤਾ ਹੀ ਨਹੀਂ ਲੱਗ ਰਿਹਾ ਜੀ। ਹੂੰ ਹੂੰ ਚਰਨਜੀਤ ਸਿੰਘ ਚੰਨੀ ਤੇ ਕੋਈ ਕਾਰਵਾਈ ਕਿਉਂ ਨਹੀਂ ਹੋਈ ਜੀ ਹੁਣ ਤੱਕ?
ਦੇਖੋ ਕਾਰਵਾਈ ਨੂੰ ਤਾਂ ਟਾਈਮ ਲੱਗੂ, ਜਾਂਚ ਹੋਊ ਇਹਦੀ ਜੀ, ਫੇਰ ਇਹ ਕਹਿੰਦੇ ਨੇ ਕਾਰਵਾਈ ਕਿਉਂ ਕਰਤੀ, ਜੇ ਨਹੀਂ ਹੁੰਦੀ ਕਿ ਕਿਉਂ ਨਹੀਂ ਹੁੰਦੀ।
ਹੂੰ ਹੂੰ ਨਹੀਂ, ਉੱਥੇ ਤਾਂ ਸਬੂਤਾਂ ਦੇ ਆਧਾਰ ਤੇ ਬੰਦੇ ਨੇ ਆ ਕੇ ਕਹਿਤਾ ਸੀਗਾ ਨਾ ਕਿ ਸਾਡੇ ਨਾਲ ਇਹ ਕੁਛ ਕੀਤਾ ਏ, ਫੇਰ ਕਾਰਵਾਈ ਕਿਉਂ ਨਹੀਂ ਹੋਈ?
ਦੇਖੋ
ਇੱਥੇ ਤਾਂ ਜਿੱਦਾਂ ਭਾਨੇ ਤੇ ਹੋਈ ਆ, ਉਹ ਤਾਂ ਕਹਿੰਦੇ ਨੇ ਕਿ ਉਹਦੇ ਤੇ ਕਾਰਵਾਈ ਹੋ ਗਈ, ਗਲਤ ਹੋ ਗਈ, ਉਹਦੇ ਤਾਂ ਸਬੂਤ ਨਹੀਂ ਸੀ, ਉਹ ਤਾਂ ਬੰਦਾ ਖੁਦ ਕਹਿ ਰਿਹਾ ਸੀ। ਚਰਨਜੀਤ ਸਿੰਘ ਚੰਨੀ ਤੇ ਕਾਰਵਾਈ ਕਿਉਂ ਨਹੀਂ ਹੋਈ? ਇਹ ਸਵਾਲ ਵੀ ਲੋਕਾਂ ਦੇ ਨੇ।
ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਦੇਖਿਆ ਹੋਊ ਆਪਣੇ ਵਿਧਾਨ ਸਭਾ 'ਚ ਬੋਲਦੇ, ਕੱਲੇ ਕੱਲੇ ਨੂੰ ਕਿਹਾ ਵੀ ਕੋਈ ਬਖਸ਼ਿਆ ਨਹੀਂ ਜਾਊਗਾ, ਜਿਹਨੇ ਪੰਜਾਬ ਦਾ ਲੁੱਟਿਆ ਜੀ, ਖਜ਼ਾਨਾ ਲੁੱਟਿਆ, ਜਿਹਨੇ ਪੰਜਾਬ ਨੂੰ ਲੁੱਟਿਆ, ਸਾਰਿਆਂ ਤੇ ਕਾਰਵਾਈ ਹੋਊ।
ਹੂੰ ਜੀ। ਹੂੰ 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 ਵਿਧਾਨ ਸਭਾ ਤੇ ਗੱਲ ਆ ਗਈ, ਵਿਧਾਨ ਸਭਾ ਤੇ ਤਾਂ ਵਿਰੋਧੀ ਧਿਰ ਇਹ ਵੀ ਕਹਿੰਦੀ ਆ, ਕਹਿੰਦੇ ਦੇਖੋ ਜੀ ਵਿਧਾਨ ਸਭਾ ਦੇ ਵਿੱਚ ਕਿੱਦਾਂ ਦਾ ਮਾਹੌਲ ਬਣਾਤਾ, ਜਿੰਦੇ ਲੈ ਕੇ ਗਏ ਨੇ, ਇਹ ਅਪਮਾਨ ਆ ਮਹਾਨ ਸਦਨ ਦਾ, ਇਦਾਂ ਦੀਆਂ ਗੱਲਾਂ ਕਰਨੀਆਂ। ਜਾਂ ਉੱਥੇ ਜਿਹੜੇ ਕੈਮਰੇ ਚੱਲਦੇ ਨੇ, ਕਹਿੰਦੇ ਵਿਰੋਧੀਆਂ ਤੇ ਤਾਂ ਕਦੇ ਕੈਮਰੇ ਨਹੀਂ ਜਾਂਦਾ, ਇੱਕੋ ਜਗ੍ਹਾ ਤੇ ਰਹਿੰਦਾ ਏ।
ਨਹੀਂ ਫਿਰ
ਆਮ ਆਦਮੀ ਪਾਰਟੀ ਦੇ ਜਿਹੜੇ MLA ਨੇ, ਮੰਤਰੀ ਨੇ, ਉਹਨਾਂ ਤੇ ਉਹ ਰਹਿੰਦਾ, ਵਿਰੋਧੀਆਂ ਤੇ ਕੈਮਰਾ ਨਹੀਂ ਜਾਂਦਾ। ਇਹ ਵੀ ਸਵਾਲ ਉੱਠਦੇ ਨੇ ਜੀ।
ਸੁਣ, ਪ੍ਰਤਾਪ ਬਾਜਵਾ ਜੀ ਕਿਵੇਂ ਦਿਖਦੇ ਨੇ?
ਹੂੰ ਜ਼ੂਮ ਨਹੀਂ ਹੁੰਦਾ ਜੀ, ਜ਼ੂਮ ਨਹੀਂ ਹੁੰਦਾ।
ਸੁਖਪਾਲ ਖਹਿਰਾ ਕਿਵੇਂ ਦਿਖਦੇ ਨੇ?
ਜਿੱਦਾਂ ਜ਼ੂਮਿੰਗ ਹੁਣ ਜ਼ੂਮਿੰਗ ਕਰਕੇ ਤੁਹਾਡੀ ਬਿਲਕੁਲ ਦਿਖ ਜਾਣੀ ਹੈ, ਇੱਕ ਦੂਰੋਂ ਦਿਖਾਉਣਾ, ਇੱਕ ਨੂੰ ਬਿਲਕੁਲ ਕਲੋਜ਼ ਦਿਖਾਉਣਾ।
ਨਹੀਂ ਚਲੋ, ਨਹੀਂ, ਉਹਨਾਂ ਦੀ ਗੱਲ ਤਾਂ ਲੋਕਾਂ ਨੂੰ ਪਤਾ ਲੱਗ ਰਹੀ ਹੈ ਜੀ, ਆ ਤਾਂ ਰਹੇ ਨੇ।
ਹੂੰ ਹੂੰ
ਫਿਰ ਦੂਜੀ ਗੱਲ ਤੁਸੀਂ ਕਹਿੰਦੇ ਹੋ ਜਿੰਦਾ ਲਾ ਕੇ, ਮੈਂ ਪਿਛਲੇ ਸੈਸ਼ਨ ਦੇ ਵਿੱਚ ਗਿਆ ਸੀਗਾ, ਜਦੋਂ ਮੁੱਦੇ ਦੀ ਉੱਥੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਵੀ ਇੱਥੇ ਆਪਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਆਉਂਦੇ ਹਾਂ, ਤੁਸੀਂ ਲੋਕਾਂ ਦੇ ਮੁੱਦੇ ਉਠਾ ਲਓ, ਬਹਿਸ ਕਰੋ ਉਹਦੇ ਤੇ, ਸਾਡੇ ਨਾਲ ਗੱਲ ਕਰੋ।
ਹੂੰ ਜੀ। ਹੂੰ ਹੂੰ ਹੂੰ
ਉਹਨਾਂ ਨੂੰ ਕੀ, ਜਦ ਕੋਈ ਗੱਲ ਆਉਂਦੀ ਹੈ, ਕੋਈ ਕਰਪਸ਼ਨ ਦੀ ਆਉਂਦੀ ਹੈ ਜਾਂ ਕੋਈ ਹੋਰ, ਲਾ ਕੇ ਨਾਅਰੇ ਵਾਕ ਆਊਟ ਕਰਕੇ ਬਾਹਰ ਚਲੇ ਜਾਂਦੇ ਨੇ।
ਹੂੰ ਹੂੰ
ਉਹ ਕਿਹਾ ਮੁੱਖ ਮੰਤਰੀ ਨੇ ਹੁਣ ਇੱਥੇ ਬਹਿ ਕੇ ਗੱਲਾਂ ਸੁਣਿਓ ਸਾਡੀਆਂ ਵੀ ਤੁਸੀਂ 70 ਸਾਲਾਂ 'ਚ ਅਕਾਲੀ ਦਲ ਨੇ, ਕਾਂਗਰਸ ਨੇ ਕਿਵੇਂ ਲੁੱਟਿਆ ਪੰਜਾਬ ਨੂੰ।
ਜੀ। ਹੂੰ
ਉਹ ਗੱਲਾਂ ਉਹਨਾਂ ਨੂੰ ਤੁਹਾਨੂੰ ਪਤਾ ਸੁਣਨੀਆਂ ਚੰਗੀਆਂ ਨਹੀਂ ਲੱਗਦੀਆਂ, ਤਾਂ ਕਰਕੇ ਚੀਕਾਂ ਮਾਰਦੇ ਨੇ।
ਹੂੰ ਜੀ। ਤੇ ਘਰ ਘਰ ਆਟਾ ਪਹੁੰਚਣ ਦੀ, ਰਾਸ਼ਨ ਪਹੁੰਚਣ ਦੀ ਗੱਲ ਹੋਈ ਸੀਗੀ ਜੀ, ਬਹੁਤ ਜਗ੍ਹਾ ਤੇ ਤਾਂ ਪਹੁੰਚ ਵੀ ਰਿਹਾ ਏ, ਉਹ ਚੰਗਾ ਕੰਮ ਆ ਜੋ ਵਾਅਦਾ ਕੀਤਾ ਸੀ ਹੋ ਰਿਹਾ ਏ, ਪਰ ਬਹੁਤ ਜਗ੍ਹਾ ਤੇ ਲੰਬੀਆਂ ਲਾਈਨਾਂ ਦਿਖ ਰਹੀਆਂ ਨੇ ਜੀ ਡਿਪੂਆਂ ਦੇ ਬਾਹਰ, ਉਦਾਂ ਹੀ ਪਰਚੀ ਸਿਸਟਮ ਚੱਲ ਰਿਹਾ ਏ, ਲੋਕਾਂ 'ਚ ਲੜਾਈ ਪੈ ਰਹੀ ਆ, ਕਹਿੰਦੇ ਜੀ ਦੋ ਦੋ ਦਿਨ ਵੀ ਲਾਈਨਾਂ 'ਚ ਖੜਨਾ ਪੈਂਦਾ ਏ। ਅਮਲੋਹ ਦੇ ਸਲਾਣੀ ਪਿੰਡ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ bhagwant mann ਸਾਹਿਬ ਨੇ ਖੁਦ ਇਹ ਮੁਹਿੰਮ ਚਲਾਈ ਸੀਗੀ ਆਟਾ ਦਾਲ ਸਕੀਮ ਦੀ, ਘਰ ਘਰ ਜਾ ਕੇ ਵੰਡਿਆ ਸੀਗਾ, ਉਹ ਵੰਡ ਕੇ ਮੁੜ ਕੇ ਕਹਿੰਦੇ ਜੀ ਬਹੁਤ ਇਲਾਕਿਆਂ 'ਚ ਤਾਂ ਵੰਡਿਆ ਹੀ ਨਹੀਂ ਜਾ ਰਿਹਾ।
ਠੀਕ ਹੈ ਜੀ ਤੁਹਾਡੀ ਗੱਲ, ਹਜੇ ਥੋੜ੍ਹਾ ਜਿਹਾ ਮੈਂ ਵੀ ਸਾਡੇ ਪਿੰਡ 'ਚ ਵੀ ਇਹ ਸੀਗਾ, ਮੈਂ ਉਹਨਾਂ ਨੂੰ ਮਿਲਿਆ ਵੀ ਸੀਗਾ, ਜੋ ਵੀਰ ਆਏ ਸੀਗੇ ਮਾਰਕਫੈਡ ਨਾਲ ਟੱਚ ਨੇ, ਫੂਡ ਸਪਲਾਈ ਤੋਂ ਬਦਲ ਕੇ ਉਹ ਮਾਰਕਫੈਡ ਨਾਲ ਟੱਚ ਹੋ ਗਏ।
ਹੂੰ ਜੀ।
ਠੀਕ ਹੈ ਜੀ, ਉਹਨਾਂ ਨਾਲ ਮੈਂ ਗੱਲ ਕਰੀ, ਮੈਂ ਕਿਹਾ ਜੀ ਘਰ ਘਰ ਆਟਾ ਵੰਡਣ ਦੀ ਤੁਹਾਡੀ ਸਕੀਮ ਹੈਗੀ?
ਹੂੰ ਜੀ।
ਉਹ ਕਹਿੰਦੇ ਜੀ ਕੋਈ ਗੱਲ ਨਹੀਂ ਵੰਡਾਂਗੇ, ਪਰ ਜਦ ਅਸੀਂ ਪਰਚੀ ਕੱਟਣ ਆਉਂਦੇ ਹਾਂ ਲੋਕ ਹੀ ਆ ਜਾਂਦੇ ਨੇ, ਇੱਥੋਂ ਹੀ ਲੈ ਜਾਂਦੇ ਨੇ।
ਹੂੰ ਹੂੰ
ਵੀ ਅਸੀਂ ਕਿਹਾ ਵੀ ਹਜੇ ਚਲੋ ਨਵੇਂ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਇਕੱਲੇ ਇਕੱਲੇ ਦਾ ਘਰ ਵੀ ਨਹੀਂ ਪਤਾ ਹਜੇ।
ਜੀ।
ਇਹ ਸਿਸਟਮ ਤੁਸੀਂ ਦੇਖੋਗੇ ਬਹੁਤ ਜ਼ਿਆਦਾ, ਮੈਂ ਕਹਿੰਦਾ 80 ਤੋਂ 90% ਤਾਂ ਹੋਇਆ ਘਰ ਘਰ ਗਿਆ।
ਜੀ
ਕਿਤੇ ਦਿੱਕਤ ਆਈ ਹੈ ਤਾਂ ਨੈਕਸਟ ਟਾਈਮ ਨਹੀਂ ਆਊਗੀ।
ਜੀ। ਪਰ ਲੋਕਾਂ ਦੇ ਸਵਾਲ ਨੇ ਨਾ ਕਿ ਜਦੋਂ ਇਹ ਸਕੀਮ ਸ਼ੁਰੂ ਹੋ ਗਈ ਸੀ ਫਿਰ ਇਹਦੇ ਤੇ ਪੂਰੀ ਗੌਰ ਕਿਉਂ ਨਹੀਂ ਕੀਤੀ ਗਈ, ਇਹ ਲਾਗੂ ਕਿਉਂ ਨਹੀਂ ਹੋਈ, ਕਿਉਂ ਇਦਾਂ ਦੀਆਂ ਦਿੱਕਤਾਂ ਆ ਰਹੀਆਂ ਨੇ?
ਨਹੀਂ ਲਾਗੂ ਹੈ।
ਜਦੋਂ ਸਰਕਾਰ ਤੋਂ ਇਹ ਕੰਮ ਨਹੀਂ ਹੋ ਰਿਹਾ, ਆਮ ਪਬਲਿਕ ਜਿਹੜੇ ਕੰਮ ਕਹਿੰਦੀ ਆ ਉਹ ਕਿੱਥੋਂ ਕਰ ਦੂਗੀ, ਆਮ ਲੋਕ ਕਿੱਥੋਂ ਕਰ ਦੇਣਗੇ? ਜੋ ਸਰਕਾਰ ਨੇ ਸਟਾਰਟ ਹੀ ਕਰਤੀ ਜਦੋਂ, ਫਿਰ ਕਿਉਂ ਨਹੀਂ ਹੋ ਰਿਹਾ?
ਦੇਖੋ ਜੀ, 12,500 ਜਾਂ 13,000 ਦੇ ਕਰੀਬ ਪਿੰਡ ਹੈ ਜੀ
ਜੀ
ਪੰਜਾਬ ਦੇ ਵਿੱਚ। ਉਹ ਤਾਂ ਕਿਸੇ ਪਿੰਡਾਂ 'ਚ 5, 4, 10 ਪਿੰਡਾਂ 'ਚ ਕਿਤੇ ਦਿੱਕਤ ਹੋਊਗੀ, ਅਦਰਵਾਈਜ਼ ਨਹੀਂ ਹੈਗੀ।
ਹੂੰ ਜੀ ਜੀ।
ਨਹੀਂ ਤਾਂ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਣੀਆਂ ਸੀਗੀਆਂ, ਬਹੁਤ ਹੋਣਾ ਸੀਗਾ, ਘਸਮਾਨ ਪੈਣਾ ਸੀਗਾ, ਸ਼ਹਿਰਾਂ 'ਚ ਹੋਣਾ ਸੀਗਾ।
ਹੂੰ
ਉਹ ਕਿਤੇ ਹੈਗੀ ਦਿੱਕਤ, ਚਲੋ ਅਗਲੀ ਵਾਰ ਉਹ ਸਾਰਿਆਂ ਦੇ ਜਿਹੜੇ ਆਪਾਂ ਕਹਿੰਦੇ ਆ ਵੀ ਘਰ ਨੋਟ ਹੋ ਜਾਣਗੇ, ਕੱਲੇ ਕੱਲੇ ਦੇ ਘਰ ਘਰ ਰਾਸ਼ਨ ਪਹੁੰਚੂਗਾ।
ਜੀ। ਹੁਣ ਦੇਖੀਏ ਜੀ, ਜਿਹੜਾ ਹੁਣ ਚੋਣਾਂ ਦਾ ਮੁੱਦਾ ਚੱਲ ਰਿਹਾ ਏ, ਚੋਣਾਂ 'ਚ ਕਿਹਾ ਜਾ ਰਿਹਾ ਹੈ ਕਿ ਚੋਣਾਂ ਆ ਗਈਆਂ ਨੇ, ਆਮ ਆਦਮੀ ਪਾਰਟੀ ਨੇ ਆਪਣੇ ਵਰਕਰਾਂ ਨੂੰ ਲੋਲੀਪੌਪ ਦੇਤੇ ਨੇ, ਅਹੁਦੇ ਵੰਡਤੇ ਨੇ। ਇਦਾਂ ਦੇ ਸਵਾਲ ਵੀ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ ਕਿ ਇਹਨਾਂ ਨੂੰ ਅਹੁਦੇ ਵੰਡਤੇ ਜੀ, ਹੁਣ ਇਹਨਾਂ ਨੂੰ ਲਾਉਣਗੇ ਕੰਮ, ਵੀ ਭੱਜ ਨੱਠ ਕਰੋ। ਉਹ ਲਾਲਚ ਦੇ ਕੇ ਕਹਿੰਦੇ ਕੰਮ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਅਹੁਦੇ ਦਿੱਤੇ ਨੇ।
ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ।
ਹੂੰ
ਦੇਖੋ ਮਿਹਨਤੀ ਵਰਕਰ ਨੇ, ਮੈਨੂੰ 2015-14 ਮਿਲਿਆ ਸੀਗਾ ਜੀ, ਕੋਈ ਇਲੈਕਸ਼ਨ ਨਹੀਂ ਸੀਗੀ।
ਹੂੰ ਜੀ। ਹੂੰ
2000 ਚਲੋ 17 ਦੇ ਵਿੱਚ ਇਲੈਕਸ਼ਨ ਆਈ, ਮੈਨੂੰ vice president youth wing Punjab ਲਾਇਆ। ਠੀਕ ਹੈ ਜੀ।
ਜੀ।
ਆਪਣਾ 2017 ਤੋਂ ਬਾਅਦ ਆ ਕੇ 2020 ਚ ਕੋਈ ਇਲੈਕਸ਼ਨ ਨਹੀਂ ਸੀਗੀ, ਉਦੋਂ ਮੈਨੂੰ ਅਹੁਦਾ ਦਿੱਤਾ। ਮੈਨੂੰ ਕਿ ਸਾਰਿਆਂ ਨੂੰ ਜੀ, ਸਾਰੇ ਅਹੁਦੇਦਾਰਾਂ ਨੂੰ, ਅਹੁਦੇਦਾਰ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਅਹੁਦਾ ਪਾਰਟੀ ਦਿੰਦੀ ਆ, ਔਰ ਜਿਹੜੇ ਕੰਮ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕਦੇ ਉਹਨੂੰ ਜਾਂ ਪੰਜਾਬ ਵਾਲੇ ਨੂੰ ਡਿਸਟ੍ਰਿਕਟ 'ਚ ਵੀ ਕਰ ਦਿੰਦੇ ਨੇ, ਜਾਂ ਡਿਸਟ੍ਰਿਕਟ ਵਾਲੇ ਨੂੰ ਹਲਕੇ 'ਚ ਵੀ ਕਰ ਦਿੰਦੇ ਨੇ, ਜਾਂ ਜਿਵੇਂ ਜਿਵੇਂ ਉੱਪਰ ਦਾ ਜਾਂਦਾ।
ਜੀ।
ਮਨਵਿੰਦਰ ਜੀ, ਜਿੰਨਾ ਵਰਕਰਾਂ ਨੂੰ ਆਮ ਆਦਮੀ ਪਾਰਟੀ ਨੇ ਮਾਣ ਸਨਮਾਨ ਬਖਸ਼ਿਆ, ਇੰਨਾ ਤੁਸੀਂ ਟਰੈਕ ਰਿਕਾਰਡ ਚੱਕ ਲਿਓ, ਕਿਸੇ ਪਾਰਟੀ ਨੇ ਨਹੀਂ।
ਜੀ। ਜੀ, ਹੁਣ ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ ਲੋਕ ਸਭਾ ਚੋਣਾਂ ਨੂੰ ਲੈ ਕੇ? ਕਿੱਥੇ ਡਿਊਟੀ ਲੱਗੀ ਆ, ਕਿੱਦਾਂ ਦੀਆਂ ਜਿਹੜੀਆਂ ਮੀਟਿੰਗਾਂ ਦਾ ਦੌਰ ਚੱਲ ਰਿਹਾ, ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਇਹ ਦਿਖਾਇਆ ਜਾਊਗਾ ਕਿ ਆਉਣ ਵਾਲੇ ਟਾਈਮ 'ਚ ਜਿਹੜਾ ਪੰਜਾਬ ਦਾ ਵਿਕਾਸ ਆ ਉਹ ਆਮ ਆਦਮੀ ਪਾਰਟੀ ਕਰ ਸਕਦੀ ਆ, ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰਨ ਲੋਕ, ਵੋਟਾਂ ਪਾਉਣ, ਉਹਦੇ ਲਈ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਸਾਰੇ ਸਾਡੇ ਪੈਂਫਲੇਟ ਛਪੇ ਪਏ ਨੇ।
ਜੀ।
ਮੁੱਖ ਮੰਤਰੀ ਸਾਹਿਬ ਵੱਲੋਂ ਜੋ ਜੋ ਵੀ ਕੰਮ ਕਰੇ ਵੇ ਨੇ, ਅਸੀਂ ਘਰ ਘਰ ਲੋਕਾਂ 'ਚ ਜਾਵਾਂਗੇ।
ਹੂੰ ਜੀ ਜੀ।
ਮੇਰੀ ਡੇਰਾਬੱਸੀ ਡਿਊਟੀ ਹੈ ਜੀ, ਡੇਰਾਬੱਸੀ ਦੇ ਘਰ ਘਰ ਜਾਂਦੇ ਆ ਔਰ ਉਹੀ ਗੱਲਾਂ ਉਹ 'ਚ ਸਹੀ ਲਿਖੀਆਂ ਮੈਨੇ ਜੋ ਜੋ ਕੰਮ ਹੋਏ ਨੇ।
ਹੂੰ ਜੀ।
ਔਰ ਲੋਕ ਚਲੋ ਸਵਾਲ ਵੀ ਕਰਦੇ ਨੇ ਸਾਨੂੰ ਵੀ ਇਹ ਕੰਮ ਕਦੋਂ, ਜਿਵੇਂ ਤੁਸੀਂ ਕਹੇ ਬੀਬੀਆਂ ਵਾਲੀ ਪੈਨਸ਼ਨ, ਸੌਰੀ 1000 ਰੁਪਈਆ, ਉਹ ਵੀ ਚਲੋ ਅਸੀਂ ਇਹੀ ਸਵਾਲ ਉਹਨਾਂ ਨੂੰ ਇਹੀ ਬੇਨਤੀਆਂ ਕਰਦੇ ਹਾਂ ਵੀ ਇਹ 5 ਸਾਲ ਦੇ ਵਿੱਚ ਤੁਹਾਡੇ ਕੰਮ ਹੋਣਗੇ, ਪਰ ਇਹ ਜਿਹੜੇ ਕਰਤੇ ਇਹ ਵੀ ਦੇਖੋ, ਚੈੱਕ ਕਰੋ।
ਹੂੰ 1000 ਰੁਪਇਆ। ਹੂੰ ਜੀ।
ਫਿਰ ਲੋਕ ਸਮਝਦੇ ਨੇ ਵੀ ਬਿਲਕੁਲ ਤੁਹਾਡੀ ਸਹੀ ਗੱਲ ਹੈ ਵੀ ਕੁਝ ਕੰਮ ਹੋਏ ਨੇ, ਕੁਝ ਜਿਹੜੇ ਬਾਕੀ ਨੇ ਉਹ ਹੋਣਗੇ।
ਹੂੰ ਜੀ। ਹੂੰ ਜੀ। ਰੋਡ ਦਾ ਕੰਮ ਸਟਾਰਟ ਹੋ ਗਿਆ ਜੀ, ਜਿਹੜਾ ਆਪਾਂ ਪਹਿਲਾਂ ਵੀ ਕੀਤੀਆਂ ਸੀਗੀਆਂ ਨਾਭੇ ਵਾਲੇ ਰੋਡ ਦਾ ਕਿੰਨੇ ਕੁ ਟਾਈਮ 'ਚ ਲੱਗ ਰਿਹਾ, ਕੋਈ ਗੱਲ ਹੋਈ ਹੋਊਗੀ, ਕੰਪਲੀਟ ਹੋ ਜਾਣਾ ਹੈ?
ਬਿਲਕੁਲ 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 ਬਿਲਕੁਲ। ਦੇਖੋ, ਮੇਰੀ MLA ਸਾਹਿਬ ਨਾਲ ਤਾਂ ਗੱਲ ਪ੍ਰੋਪਰ ਹੋਈ ਨਹੀਂ, ਪਰ ਪਰਸੋਂ ਉਹਨਾਂ ਨੇ ਆਪਣੀ ਪੋਸਟ ਵੀ ਪਾਈ ਸੀਗੀ ਔਰ ਮੈਂ ਉੱਥੇ ਫੋਨ ਫਾਨ ਵੀ ਕਰੇ, ਪਤਾ ਕਰਿਆ ਵੀ ਉੱਥੋਂ ਚੱਲ ਪਿਆ 52 53 ਕਿਲੋਮੀਟਰ ਜਿਹੜਾ ਸੜਕ ਦਾ ਕੰਮ ਹੈ ਭਵਾਨੀਗੜ੍ਹ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ।
ਜੀ। ਹੂੰ ਹੂੰ ਹੂੰ
ਜਲਦੀ ਮੈਨੂੰ ਲੱਗਦਾ ਅਪ੍ਰੈਲ ਅਪਰੂਲ ਦੇ ਲਾਸਟ ਤੱਕ ਹੋ ਜਾਣਾ ਜੀ।
ਜੀ। ਲਾਸਟ ਦੇ ਵਿੱਚ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਕੋਈ ਮੈਸੇਜ ਲਾਉਣਾ ਚਾਹੁੰਦੇ ਹੋ ਚੋਣਾਂ ਪ੍ਰਤੀ ਜਾਂ ਕੁਝ ਵੀ ਕਹਿਣਾ ਚਾਹੁੰਦੇ ਹੋ, ਉਹ ਜ਼ਰੂਰ ਤੁਸੀਂ।
ਬਿਲਕੁਲ ਜੀ, ਮੈਂ ਸਾਰੇ ਸਰੋਤਿਆਂ ਨੂੰ ਬੇਨਤੀ ਕਰਦਾ ਇਹ ਆਪਣੇ ਤੁਹਾਡੇ ਚੈਨਲ ਦੇ ਰਾਹੀਂ ਵੀ ਆਮ ਆਦਮੀ ਪਾਰਟੀ ਦੇ ਕੰਮ ਦੇਖ ਕੇ, ਕੰਮ ਦੇਖ ਕੇ ਵੋਟ ਪਾਇਓ।
ਜੀ ਜੀ। ਹੂੰ
ਜਿੱਦਾਂ ਵੀ ਬਿਜਲੀ, ਨੌਕਰੀਆਂ, ਮੈਰਿਟ 'ਤੇ ਨੌਕਰੀਆਂ ਜੀ। ਤੀਜਾ ਆਪਣਾ ਕਿਸਾਨਾਂ ਦਾ ਦੇਖੋ, ਕਿਸਾਨਾਂ ਨੂੰ ਬਿਜਲੀ ਦਾ ਕਿੰਨਾ ਫਾਇਦਾ ਹੋਇਆ ਜੀ।
ਹੂੰ
ਕਿਸਾਨਾਂ ਨੂੰ ਦਿਨ 'ਚ ਬਿਜਲੀ ਕਣਕਾਂ ਦੇ ਟਾਈਮ ਚੱਲੀ ਹੈ, ਝੋਨੇ ਦੇ ਟਾਈਮ ਕੋਈ ਦਿੱਕਤ ਨਹੀਂ ਆਈ।
ਹੂੰ
ਇਹ ਕਿਸਾਨਾਂ 'ਚ ਬਹੁਤ ਵਧੀਆ ਇੱਕ ਮੈਸੇਜ ਹੈ ਔਰ ਬਹੁਤ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ ਹੈ ਜੀ।
ਹੂੰ
ਔਰ ਹੋਰ ਮੇਰੇ ਨੌਜਵਾਨਾਂ ਨੂੰ ਜਿੰਨਾ ਹੋ ਸਕਦੇ ਨੇ ਕਰ ਰਹੇ ਨੇ, ਵੱਧ ਤੋਂ ਵੱਧ ਕਰ ਰਹੇ ਨੇ। ਔਰ ਜਿੰਨਾ ਹੋਇਆ ਮਜ਼ਦੂਰ ਨੂੰ, ਗਰੀਬ ਨੂੰ, ਸਾਰੇ ਵਰਗਾਂ ਦਾ ਧਿਆਨ ਰੱਖ ਰਹੀ ਆਮ ਆਦਮੀ ਪਾਰਟੀ। ਮੈਂ ਬੇਨਤੀ ਕਰਦਾ ਹੱਥ ਜੋੜ ਕੇ ਵੀ ਆਮ ਆਦਮੀ ਪਾਰਟੀ ਨੂੰ ਸਾਰੇ ਇੱਕ ਵਾਰ ਫੇਰ ਲੋਕ ਸਭਾ 'ਚ ਜਿਤਾਈਏ, ਤਾਂ ਕਿ ਆਪਾਂ ਹੱਥ ਮਜ਼ਬੂਤ ਕਰੀਏ ਆਮ ਆਦਮੀ ਪਾਰਟੀ ਦੇ, ਸ਼੍ਰੀ ਅਰਵਿੰਦ ਕੇਜਰੀਵਾਲ ਦੇ, bhagwant mann ਜੀ ਦੇ, ਔਰ ਲੋਕ ਸਭਾ 'ਚ ਉਹਨਾਂ ਨੂੰ ਜਿਤਾਈਏ ਅਤੇ ਤਾਂ ਕਿ ਮੋਦੀ ਨਾਲ ਆਪਾਂ ਜਿਹੜਾ ਉਹਨਾਂ ਨੇ ਫੰਡ ਰੋਕੇ ਵੇ ਨੇ, ਉਹ ਆਪਾਂ ਉਹਨਾਂ ਤੋਂ ਲੜ ਭਿੜ ਕੇ ਲਿਆ ਸਕੀਏ।
ਹੂੰ ਜੀ ਜੀ, ਇੱਕ ਸਵਾਲ ਮੇਰੇ ਹੋਰ ਦਿਮਾਗ 'ਚ ਆਇਆ ਜੀ, ਕਿਸਾਨਾਂ ਤੋਂ ਗੱਲ ਕੀਤੀ ਆ, ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, 21 ਫਰਵਰੀ ਨੂੰ ਗੋਲੀਆਂ ਚੱਲਦੀਆਂ ਨੇ, ਅੱਥਰੂ ਗੈਸ ਦੇ ਗੋਲੇ ਚੱਲਦੇ ਨੇ, ਇੱਕ ਨੌਜਵਾਨ ਸ਼ਹੀਦ ਹੋ ਜਾਂਦਾ ਜੀ, ਗੋਲੀ ਲੱਗਦੀ ਆ ਉਹਦੇ। bhagwant mann ਸਾਹਿਬ ਕਹਿੰਦੇ ਸੀਗੇ 15 ਦੇ ਵਿੱਚ ਜਦੋਂ ਬਹਿਬਲ ਕਲਾਂ ਗੋਲੀ ਕਾਂਡ ਹੋਇਆ ਏ ਕਿ ਕਦੇ ਪੁਲਿਸ ਵੀ ਅਣਪਛਾਤੀ ਹੋਈ ਆ, ਲੋਕ ਕਹਿੰਦੇ ਜੀ ਉਦੋਂ ਤੁਸੀਂ ਕਹਿੰਦੇ ਸੀਗੇ, ਹੁਣ ਜਿਹੜਾ ਪਰਚਾ ਏ ਉਹ ਅਣਪਛਾਤੀ ਪੁਲਿਸ ਤੇ ਕੀਤਾ ਜੀ, ਹੁਣ ਕਿੱਦਾਂ ਦੇਖਦੇ ਹੋ ਉਹ ਚੀਜ਼ ਨੂੰ?
ਦੇਖੋ, ਇੱਕ ਗੱਲ ਤਾਂ ਪਰਚਾ ਤਾਂ ਦਿੱਤਾ ਜੀ, ਅਣਪਛਾਤਾ, ਉਹਦੀ ਜਾਂਚ ਚੱਲ ਰਹੀ ਹੈ।
ਹੂੰ ਹੂੰ
ਫਿਰ ਦੂਸਰੀ ਗੱਲ ਮੈਂ ਸਰਕਾਰਾਂ ਨਾਲੋਂ ਅਲੱਗ ਕਹਾਂ, ਕਿਸਾਨ ਸ਼ਹੀਦ ਹੋਏ ਸੀਗੇ 700, ਕਿਸਾਨਾਂ ਨੂੰ ਬਹੁਤਿਆਂ ਨੂੰ ਨੌਕਰੀ ਵੀ ਨਹੀਂ ਮਿਲੀ, ਮੁਆਵਜ਼ਾ ਵੀ ਨਹੀਂ ਮਿਲਿਆ।
ਹੂੰ ਹੂੰ ਜੀ। ਹੂੰ
ਪਹਿਲਾਂ ਚਲੋ ਕਿਸੇ ਦਾ ਪੁੱਤ ਚਲੇ ਜਾਣਾ ਬਹੁਤ ਦੁਖਦਾਈ ਘਟਨਾ ਹੈ, ਪਰਮਾਤਮਾ ਨਾ ਕਿਸੇ ਨਾਲ ਕਰੇ, ਬਹੁਤ ਮੰਦਭਾਗੀ ਉੱਥੇ ਘਟਨਾ ਹੋਈ ਹੈ।
ਹੂੰ
ਸ਼ੁਭਕਰਨ ਸਿੰਘ ਸਾਡਾ ਵੀਰ ਆਪਣਾ ਉੱਥੇ ਗੋਲੀ ਦਾ ਸ਼ਿਕਾਰ ਹੋ ਗਿਆ, ਸ਼ਹੀਦ ਹੋ ਗਿਆ।
ਜੀ।
ਔਰ ਮੈਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਹੂੰ
ਔਰ ਮੈਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰਦਾ, ਉਹਨਾਂ ਨੇ ਕਹਿੰਦਾ ਜਿੰਨਾ ਹੋ ਸਕਦਾ 1 ਕਰੋੜ ਰੁਪਈਆ ਉਹਨਾਂ ਨੂੰ ਦਿੱਤਾ, ਇੱਕ ਨੌਕਰੀ ਦਿੱਤੀ।
ਜੀ। ਜੀ
ਔਰ ਤੁਸੀਂ ਦੱਸ ਦਿਓ ਵੀ ਪਿਛਲੀਆਂ ਸਰਕਾਰਾਂ 'ਚ ਕਿਹੜੀ ਕਿਸਾਨਾਂ ਦੀ ਕਿਹਨੇ ਐਡੀ ਗੱਲ ਕੀਤੀ?
ਜੀ ਜੀ ਜੀ, ਧੰਨਵਾਦ ਜੀ। ਜੀ, ਇਹ ਸਨ ਗੁਰਦੀਪ ਸਿੰਘ ਟਿਵਾਣਾ, ਕਿਸਾਨ ਵਿੰਗ ਦੇ ਪ੍ਰਧਾਨ, ਪੰਜਾਬ ਆਮ ਆਦਮੀ ਪਾਰਟੀ। ਸੋ ਇਹਨਾਂ ਨਾਲ ਹਰ ਇੱਕ ਮਸਲੇ ਤੇ ਜਿਹੜੀ ਗੱਲ ਆ ਕੀਤੀ ਆ, ਬੇਬਾਕ ਇਹਨਾਂ ਨੇ ਜਵਾਬ ਦਿੱਤੇ ਨੇ ਹਰ ਇੱਕ ਸਵਾਲਾਂ ਦਾ। ਜਨਤਾ ਦੇ ਸਵਾਲ ਨੇ ਜਿਹੜੇ, ਉਹ ਇਹਨਾਂ ਤੱਕ ਪਹੁੰਚਾਉਣਾ ਸਾਡਾ ਫਰਜ਼ ਆ, ਉਹ ਅਸੀਂ ਨਿਭਾਇਆ ਏ। ਸੋ ਇਹਨਾਂ ਨੇ ਵੀ ਬੜੀ ਬੇਬਾਕਤਾ ਦੇ ਨਾਲ ਉਹਨਾਂ ਦਾ ਜਵਾਬ ਦਿੱਤਾ ਏ। ਸੋ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਜਰੂਰ ਦੱਸਿਓ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ।